ਮੈਂ ਸਰਕਾਰ ਤੋਂ ਇਹੀ ਉਮੀਦ ਕਰਦੀ ਹਾਂ ਕਿ ਮੇਰਾ ਸੁਹਾਗ ਤਾਂ ਨਹੀਂ ਰਿਹਾ, ਪਰ ਅੱਗੋਂ ਅੱਗੋਂ ਬਚ ਜਾਣ। ਉਹਨਾਂ ਨੂੰ ਵੇਖਦੇ ਸਾਰ ਹੀ ਗੋਲੀ ਮਾਰ ਦਿੱਤੀ ਜਾਵੇ ਤੇ ਸਾਰੇ ਸ਼ਹਿਰ ਦੇ ਸਾਹਮਣੇ ਵੀਡੀਓ ਬਣੇ, ਸਾਰੇ ਦੇਸ਼ ਵਿਦੇਸ਼ 'ਚ ਵਾਇਰਲ ਹੋਵੇ ਵੀ ਅੱਜ ਤੋਂ ਬਾਅਦ ਕਿਸੇ ਵੀ ਬੇਕਸੂਰ ਦੇ ਗੋਲੀ ਵੱਜੇ ਤਾਂ ਉਹਦਾ ਅੰਜਾਮ ਇਹ ਹੋਊਗਾ। ਮੈਂ ਪੁਲਿਸ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਜਿੱਥੇ ਸਾਡੀ ਲੋੜ ਆ, ਅਸੀਂ ਜਾਵਾਂਗੇ, ਅਸੀਂ ਖੜਾਂਗੇ। ਨਹੀਂ ਤਾਂ ਤੁਹਾਡੇ ਹੱਥ ਬੰਨੇ ਤੇ ਮੈਨੂੰ ਪਿਸਤੌਲ ਦੇ ਦਿਓ, ਦੱਸ ਦਿਓ ਆ ਮੁਜਰਮ ਹੈ, ਸਾਰੇ ਸ਼ਹਿਰ ਦੇ ਸਾਹਮਣੇ ਛਾਤੀ 'ਚ ਗੋਲੀ ਮਾਰੂੰਗੀ ਮੈਂ। ਇੰਨੀ ਮੈਨੂੰ ਮੇਰੇ ਪਿਓ ਨੇ ਮੈਨੂੰ ਕਾਬਲ ਬਣਾਇਆ ਹੈ। ਮੈਂ ਨਹੀਂ ਡਰਨ ਵਾਲੀ। ਮੈਂ ਦੋ ਬੱਚੇ ਆ ਮੇਰੇ, ਮੈਂ ਸਾਂਭੂੰਗੀ, ਜ਼ਰੂਰ ਸਾਂਭੂੰਗੀ ਮੈਂ। ਤੁਹਾਡੇ ਹੱਥ ਬੰਨੇ, ਸਾਡੇ ਨਹੀਂ ਬੰਨੇ। ਬਾਅਦ 'ਚ ਭਾਵੇਂ ਮੈਨੂੰ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਸੱਟ ਦੇ ਆ ਜੇ, ਮੈਂ ਆਪਦੀ ਸਜ਼ਾ ਵੀ ਕੱਟ ਲੂੰਗੀ। ਮੈਨੂੰ ਪਿਸਤੌਲ ਦੇ ਦਿਓ, ਨਹੀਂ ਦੇਣੀ ਮੇਰੇ ਪਿਓ ਕੋਲ ਪਿਸਤੌਲ ਵੀ ਹੈਗੀ ਹੈ। ਮੈਨੂੰ ਸ਼ਕਲਾਂ ਵਿਖਾ ਦਿਓ ਇਹਨਾਂ ਨੇ ਮਾਰਿਆ, ਬਸ ਮੈਂ ਆਪੇ ਬਦਲੇ ਲਵਾਂਗੀ ਆਪਦੇ ਘਰ ਵਾਲੇ ਦੇ। ਉਹ ਝਾਂਸੀ ਦੀ ਰਾਣੀ ਸੀ ਤੇ ਮੈਂ ਵੀ ਬਣ ਕੇ ਵਿਖਾਉਂਗੀ। ਮੈਂ ਵੱਢ ਦੂੰਗੀ ਗਰਦਨਾਂ ਉਹਨਾਂ ਦੀ ਆ ਜਿਨ੍ਹਾਂ ਨੇ ਮੇਰੇ ਘਰ ਵਾਲੇ ਨੂੰ। ਉਹਨੇ 11 ਸਾਲ ਚ ਮੈਨੂੰ ਅੱਜ ਤੱਕ ਤੂੰ ਨਹੀਂ ਬੋਲਿਆ। ਉਹਨੇ ਮੈਨੂੰ ਕਿਹਾ ਨਾ, ਅਨੂ ਤੁਸੀਂ ਆਹ ਕਰ ਦੋ, ਤੁਸੀਂ ਆਹ ਕਰ ਦੋ। ਇਸ ਪਰਿਵਾਰ ਦੀ ਇੱਕ ਕਾਬਲੀਅਤ ਹੈ, ਮੈਨੂੰ ਮੇਰੇ ਸਹੁਰੇ ਨੇ ਵੀ ਅੱਜ ਤੱਕ ਤੂੰ ਕਰਕੇ ਨਹੀਂ ਬੁਲਾਇਆ ਕਦੇ ਨੂੰ, ਤੂੰ ਅਨੂ ਤੂੰ ਆਹ ਕਰ ਦੇ, ਤੁਸੀਂ ਬੇਟਾ ਤੁਸੀਂ ਆਹ ਕਰ ਦੋ। ਮੇਰਾ ਘਰ ਵੇਖਣ ਆਏ ਸੀ, ਮੇਰੇ ਪਿਓ ਨੇ ਕਿਹਾ, ਬੇਟਾ ਮੈਂ ਤੇਰਾ ਬਹੁਤ ਕਰਦਾ, ਪਰ ਜਿਹੜਾ ਤੈਨੂੰ ਤੇਰਾ ਸਹੁਰਾ ਮਿਲਿਆ ਨਾ, ਮੇਰੇ ਤੋਂ ਵੱਧ ਪਿਆਰ ਕਰਨ ਵਾਲਾ ਮਿਲਿਆ, ਤੇ ਤੂੰ ਇਹ ਜਾ ਕੇ ਕਹੇਂਗੀ ਪਾਪਾ ਤੁਸੀਂ ਮੇਰੇ ਵਾਸਤੇ ਬਹੁਤ ਵਧੀਆ ਘਰ ਲੱਭਿਆ ਏ। ਤੇ ਮੈਂ ਕਹਿੰਨੀ ਆ, ਮੇਰੇ ਸਹੁਰੇ ਨੇ, ਮੇਰੇ ਦਾਦੇ ਸਹੁਰੇ ਨੇ ਅੱਜ ਤੱਕ ਮੈਨੂੰ ਕਦੇ ਤੂੰ ਵਰਡ ਨਹੀਂ ਮੈਨੂੰ ਸੁਣਿਆ, ਨਾ ਮੇਰੇ ਘਰ ਵਾਲੇ ਨੇ। ਮੇਰੇ ਘਰ ਵਾਲੇ ਤੱਕ ਮੱਖੀ ਨੂੰ ਨਹੀਂ ਮਾਰ ਸਕਦੇ ਸੀ। ਉਹ ਕਹਿੰਦੇ ਸੀ ਨਾ ਇਹਨਾਂ 'ਚ ਵੀ ਜਾਨ ਵਸਦੀ ਹੈ, ਕਿਉਂ ਮਾਰਨਾ ਇਹਨਾਂ ਨੂੰ?
ਤੁਹਾਡੇ ਹਸਬੰਡ ਨੇ ਕਦੇ ਕੋਈ ਗੱਲ ਕੀਤੀ ਸੀਗੀ ਵੀ ਤੁਹਾਡੇ ਨਾਲ ਕਿਸੇ ਨਾਲ ਲਾਗ ਡਾਟ ਹੈਗੀ ਆ ਜਾਂ ਕਦੇ ਹੋਇਆ ਹੋਵੇ ਕੋਈ ਦੁਕਾਨ ਤੇ ਹੋ ਜਾਂ ਕੋਈ ਸ਼ਖਸ ਆਇਆ ਹੋਵੇ ਜਿਹਦੇ ਨਾਲ?
ਨਹੀਂ, ਕਦੇ ਵੀ ਨਹੀਂ। ਨਾ ਮੈਂ ਕਹਿੰਨੀ ਆ ਕੁਛ ਵੀ ਨਹੀਂ, ਕਦੇ ਵੀ ਕੋਈ। ਉਹ ਤਾਂ ਦੁਕਾਨ ਤੇ ਹਰੇਕ ਗਾਹਕ ਦੀ ਆ ਕੇ ਡਿਟੇਲ ਦੱਸਦੇ ਸੀ, ਅੱਜ ਮੈਂ ਇੰਨੇ ਪੈਸੇ ਵੱਟ ਕੇ ਲੈ ਕੇ ਆਇਆ, ਅੱਜ ਮੈਨੂੰ ਇਹ ਜਿਹਾ ਗਾਹਕ ਟੱਕਰਿਆ, ਅੱਜ ਆਹ ਜਿਹੀ ਬੁੱਢੀ ਟੱਕਰੀ, ਅੱਜ ਮੈਨੂੰ ਐਵੇਂ ਕੀਤਾ। 1% ਦਾ ਵੀ ਉਹਨਾਂ ਨੇ ਕਦੇ ਕੁਛ ਨਹੀਂ ਕਿਹਾ ਸੀ। ਮੈਂ ਤਾਂ ਆਪਦੀ ਬੇਟੀ ਵਾਸਤੇ ਖਾਣਾ ਬਣਾ ਰਹੀ ਸੀ, ਪਾਪਾ ਦੁਕਾਨ ਤੇ ਗਏ ਆ, ਬੱਚਿਆਂ ਨੂੰ ਪਾਰਕ ਲੈ ਕੇ ਜਾਂਦੇ ਸੀਗੇ। ਕਹਿੰਦੇ ਸੀ ਵੀ ਆਪਾਂ ਬੇਟਾ, ਮੈਨੂੰ ਥੋੜੀ ਪ੍ਰੋਬਲਮ ਸੀ ਵੀ ਬੇਟੀ ਨੂੰ ਸੈਰ ਕਰਾਣੀ ਆ ਆਪਾਂ ਰੋਜ਼। ਮੈਂ ਸਾਸੂ ਮਾਂ ਮੇਰੇ ਹੈ ਨਹੀਂ ਸੀਗੇ, ਮੈਂ ਬੇਟੀ ਨੂੰ ਰੋਟੀ ਬਣਾ ਕੇ ਖਵਾਈ ਜਾਂਦੀ ਸੀ। ਮੈਨੂੰ ਸਾਹਮਣੇ ਆਂਟੀ ਨੇ ਆਵਾਜ਼ ਮਾਰੀ, ਕਹਿੰਦੇ ਅਨੂ ਨਵੀਨ ਨੂੰ ਗੋਲੀ ਵੱਜ ਗਈ, ਨਵੀਨ ਨੂੰ ਗੋਲੀ ਵੱਜ ਗਈ। ਮੈਨੂੰ ਮੇਰੇ ਪੈਰਾਂ ਥੱਲੋਂ ਜ਼ਮੀਨ, ਮੈਂ ਕਿਹਾ ਨਹੀਂ, ਹੋ ਹੀ ਨਹੀਂ ਸਕਦਾ। ਫਿਰ ਮੈਨੂੰ ਅੱਜ ਸਵੇਰ ਤੀਕਰ ਇਹੀ ਸੀ ਕਿ ਮਾਰਨੀ ਕਿਸੇ ਹੋਰ ਦੇ ਹੋਣੀ, ਗਲਤੀ ਨਾਲ ਵੱਜ ਗਈ। ਮੈਨੂੰ ਹੈ ਹੀ ਨਹੀਂ ਕਿ ਮੇਰੇ ਘਰ ਵਾਲਾ ਐਡਾ ਭੋਲਾ, ਉਹ ਕਿਸੇ ਨੂੰ ਤੂੰ ਤੜਾਕ ਨਹੀਂ ਕਰਨ ਵਾਲਾ। ਪੂਰੇ ਸ਼ਹਿਰ ਦੀ ਗਵਾਹੀ ਦੇਣੀ ਆ, ਸਾਰੇ ਦੁਕਾਨ ਤੋਂ ਪੂਰੇ ਬਾਜ਼ਾਰ 'ਚ ਫਿਰ ਲੋ ਵੀ ਕਦੇ ਕਿਸੇ ਨੇ ਉਹਨੂੰ ਕਦੇ ਮਾੜਾ ਬੋਲਦੇ ਸੁਣਿਆ, ਕਦੇ ਤੂੰ ਤੜਾਂ ਕਰਦੇ ਸੁਣਿਆ? ਇੱਕ ਬੰਦਾ ਵੀ ਬੋਲਦੇ ਤਾਂ ਇੱਥੇ ਗੋਲੀ ਖਾਊਂਗੀ ਮੈਂ ਇੱਥੇ, ਇੱਕ ਬੰਦਾ ਵੀ ਕਹਿ ਦੇ। ਤੇ ਮੈਨੂੰ ਫਿਰ ਵੀ ਇਹੀ ਸੀ, ਮੈਂ ਕਿਹਾ ਕਿਸੇ ਹੋਰ ਦੇ ਮਾਰਨੀ ਹੋਊਗੀ, ਇਹ ਤਾਂ ਭਾਈ ਰਸਤੇ 'ਚ ਆ ਗਏ। ਮੇਰਾ ਦਿਲ ਵੀ, ਮੈਂ ਕੱਲ ਦਾ ਫੋਨ ਨਹੀਂ ਚਲਾ ਕੇ ਵੇਖਿਆ ਵੀ ਕੀ ਬਣਿਆ। ਮੈਨੂੰ ਅੱਜ ਮੇਰੇ ਨਨਾਣ ਭਈਏ ਨੇ ਵੀਡੀਓ ਵਿਖਾਈ ਹੈ, ਵੇਖਿਆ ਕਿ ਉਹ ਬਾਜ਼ਾਰ ਦੇ ਵਿੱਚ ਹੀ ਖੜੇ ਹੋਏ ਸੀ।
ਕਚੋਰੀਆਂ ਖਾਂਦੇ ਪਏ ਸੀ। It means ਉਹ ਪਿੱਛੇ ਨਿਗਾਹ ਰੱਖਦੇ ਸੀ ਵੀ ਆਹ ਟਾਈਮ ਬੰਦਾ ਬਾਹਰ ਨਿਕਲਦਾ ਹੈ ਤੇ ਜਦੋਂ ਨਿਕਲੂਗਾ ਤੇ ਅਸੀਂ ਕਰਕੇ ਤੇ ਗੋਲੀ ਮਾਰਾਂਗੇ। ਮੈਨੂੰ ਤਾਂ ਸਰਕਾਰ ਤੋਂ ਹੋਰ ਕੁਛ ਨਹੀਂ ਚਾਹੀਦਾ, ਮੈਨੂੰ ਕੁਛ ਨਹੀਂ ਚਾਹੀਦਾ, ਬਸ ਮੈਨੂੰ ਚਾਹੀਦਾ ਕਿ ਮੇਰੇ ਨਾਲ ਇਨਸਾਫ ਹੋਵੇ। ਮੇਰੇ ਘਰ ਵਾਲੇ ਨੂੰ ਜਿਹਨੇ ਮਾਰਿਆ, ਸਾਰੇ ਸ਼ਹਿਰ ਦੇ ਸਾਹਮਣੇ ਉਹਦੀ ਗੋਲੀ ਵੱਜੇ, ਉਹਨਾਂ ਨੂੰ ਪਤਾ ਲੱਗੇ ਵੀ ਅੱਜ ਤੋਂ ਬਾਅਦ ਕਿਸੇ ਨੇ ਕੁਛ ਕੀਤਾ ਤਾਂ ਉਹਦਾ ਆਈਓ ਮਾੜਾ ਹਾਲ ਹੋਊਗਾ, ਹੋਰਾਂ ਦੇ ਸੁਹਾਗ ਉੱਜੜਨੇ ਬੰਦ ਹੋ ਜਾਣ। ਬਸ ਮੈਂ ਤਾਂ ਇਹੀ ਅਪੀਲ।